ਵਿਨੇਪਾਲ ਬੁੱਟਰ ਜੀ ਦੀ ਜੇ ਗੱਲ ਕਰ ਲਈਏ, ਚੰਗੇ ਗੀਤਕਾਰ ਨੇ, ਚੰਗੇ ਲਿਖਾਰੀ ਨੇ, ਪੰਜਾਬੀ ਇੰਡਸਟਰੀ ਨੂੰ ਬਹੁਤ ਸਾਰੇ ਗੀਤ ਆ ਜਿਹੜੇ ਵਿਨੇਪਾਲ ਬੁੱਟਰ ਨੇ ਦਿੱਤੇ ਨੇ। ਹਾਲਾਂਕਿ ਹੁਣ ਉਹ ਆਪਦੇ ਅਸਲ ਪਿਓ ਦੇ ਕੋਲ ਵਾਪਸ ਆ ਚੁੱਕੇ ਨੇ, ਅੰਮ੍ਰਿਤ ਛਕ ਚੱਕ ਅੰਮ੍ਰਿਤ ਜਿਹੜਾ ਉਹਨਾਂ ਨੇ ਛਕ ਲਿਆ, ਗੁਰੂ ਦੇ ਸਿੰਘ ਉਹ ਬਣ ਚੁੱਕੇ ਨੇ। ਉਹਨਾਂ ਦਾ ਇੱਕ ਗੀਤ ਪਹਿਲਾਂ ਆਇਆ ਸੀ ਸੂਰਜ ਦਾ ਟੁਕੜਾ, ਜਿਸ ਨੂੰ ਬਹੁਤ ਸਾਰਾ ਪਿਆਰ ਲੋਕਾਂ ਵੱਲੋਂ ਦਿੱਤਾ ਗਿਆ ਸੀ, ਬਹੁਤ ਸੋਹਣਾ ਗੀਤ। ਹੁਣ ਉਸ ਤੋਂ ਬਾਅਦ ਅੱਜ ਜੇਕਰ ਗੱਲ ਕਰੀਏ ਤਾਂ ਵਿਨੇਪਾਲ ਬੁੱਟਰ ਜੀ ਦਾ ਹੁਣ ਤਿੰਨ ਘੰਟੇ ਪਹਿਲਾਂ ਇੱਕ ਗੀਤ ਰਿਲੀਜ਼ ਹੋਇਆ ਸੂਰਜ ਦਾ ਟੁਕੜਾ ਟੂ, ਸੂਰਜ ਦਾ ਟੁਕੜਾ ਟੂ ਜਿਹੜਾ ਗੀਤ ਰਿਲੀਜ਼ ਹੋਇਆ। ਹੁਣ ਬਹੁਤੇ ਇਹਦੇ 'ਚ ਨੱਬੇ ਪਚਾਨਵੇਂ ਪਰਸੈਂਟ ਲੋਕ ਜੋ ਸੱਚਾਈ ਨਹੀਂ ਸੁਣ ਸਕਦੇ, ਉਹ ਕਹਿਣਗੇ ਵਿਨੇਪਾਲ ਬੁੱਟਰ ਦਾ ਇਹ ਗੀਤ ਬਿਲਕੁਲ ਬੇਕਾਰ ਗੀਤ ਹੈ, ਸੁਣਨ ਵਾਲਾ ਨਹੀਂ ਹੈਗਾ ਲੋਕਾਂ ਦੇ ਇਹਦੇ। ਇਸੇ ਲਈ ਵੀ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਘੰਟਿਆਂ ਦੇ ਵਿੱਚ ਕਿੰਨੇ ਕੁ ਵਿਊ ਆ ਜਿਹੜੇ ਆਏ ਨੇ। ਕੀ ਇਹ ਵੀ ਜਿਹੜਾ ਗੀਤ ਹੈ ਸੂਰਜ ਦਾ ਟੁਕੜਾ ਟੂ, ਕੀ ਇਹ ਵੀ ਦਸ ਮਿਲੀਅਨ ਪਾਰ ਕਰ ਸਕਦਾ ਕਿ ਮਸਾਂ ਇੱਕ ਮਿਲੀਅਨ ਹੀ ਪਾਰ ਕਰੂਗਾ? ਇਹ ਵੀ ਉਹ ਲੋਕ ਤੈਅ ਕਰਨਗੇ ਕਿ ਪਾਰ ਕਰਦਾ ਕਿ ਨਹੀਂ ਕਰਦਾ। ਵਿਨੇਪਾਲ ਬੁੱਟਰ ਦਾ ਜਿਹੜਾ ਸੂਰਜ ਦਾ ਟੁਕੜਾ ਟੂ ਗੀਤ ਆਇਆ, ਜਿਸ ਵਿੱਚ ਸਾਰੇ ਹੀ ਉਹਨਾਂ ਨੇ ਰਗੜ ਦਿੱਤੇ ਨੇ ਆਪਣੇ ਸਮੇਤ। ਵਿਨੇਪਾਲ ਬੁੱਟਰ ਨੇ ਆਪਣੇ ਆਪ ਨੂੰ ਵੀ ਬਾਂਦਰ ਕਿਹਾ ਇਸ ਗੀਤ ਦੇ ਵਿੱਚ ਅਤੇ ਹਰ ਇੱਕ ਵਰਗ ਦੇ ਲੋਕਾਂ ਨੂੰ ਵੀ ਬਾਂਦਰ ਕਿਹਾ। ਉਹ ਚੜਨਗੇ ਸਾਰੇ ਇਸ ਗੀਤ ਦੇ ਵਿੱਚ ਲਪੇਟ ਦਿੱਤੇ ਨੇ। ਸ਼ਾਇਦ ਹੀ ਕੋਈ ਇਸ ਤਰ੍ਹਾਂ ਦਾ ਅਹੁਦਾ ਸਰਕਾਰੀ ਜਾਂ ਪ੍ਰਾਈਵੇਟ ਜਾਂ ਕਿਸੇ ਵੀ ਤਰ੍ਹਾਂ ਦਾ ਇਸ ਤਰ੍ਹਾਂ ਦਾ ਕੋਈ ਅਹੁਦਾ ਜਿਹੜਾ ਰਿਹਾ ਨਹੀਂ ਹੋਣਾ ਜਿਹਦਾ ਨਾਮ ਨਾ ਲਿਆ ਹੋਵੇ। ਜਿਹੜਾ ਸੂਰਜ ਦਾ ਟੁਕੜਾ ਟੂ ਗੀਤ ਆਇਆ, ਤੁਸੀਂ ਵੀ ਜਾ ਕੇ ਸੁਣੋ। ਬਹੁਤੇ ਲੋਕ ਇਸ ਦੇ ਮਤਲਬ ਸਹਿਮਤੀ ਨਹੀਂ ਜਤਾਉਣਗੇ, ਉਹ ਕਹਿਣਗੇ ਕਿ ਇਹ ਬਿਲਕੁਲ ਬੇਕਾਰ ਗੀਤ ਕੱਢਿਆ ਵਿਨੇਪਾਲ ਬੁੱਟਰ ਨੇ, ਕਿ ਜਿਹਦੇ ਵਿੱਚ ਸਾਰੇ ਹੀ ਰਗੜ ਦਿੱਤੇ, ਸਾਰਿਆਂ ਨੂੰ ਹੀ ਬਾਂਦਰ ਕਹਿ ਦਿੱਤਾ। ਕੋਈ ਰਾਜਨੀਤਿਕ ਅਦਾਰਾ ਨਹੀਂ ਕੋਈ ਛੱਡਿਆ, ਕੋਈ ਪੱਤਰਕਾਰ ਨਹੀਂ ਛੱਡਿਆ, ਕੋਈ ਸੋਸ਼ਲ ਮੀਡੀਆ, ਕੋਈ ਬਲੌਗ ਚਲਾਉਂਦਾ, ਮਤਲਬ ਹਰ ਇੱਕ ਇਨਸਾਨ ਇਹਦੇ ਵਿੱਚ ਰਗੜ ਦਿੱਤਾ। ਸ਼ਾਸਕ ਰਗੜ ਦਿੱਤੇ, ਰਾਜਨੀਤਿਕ ਵਾਲੇ ਵੀ ਰਗੜ ਦਿੱਤੇ, ਜਿਹੜੇ ਬੇਅਦਬੀਆਂ ਕਰਦੇ ਨੇ ਉਹ ਵੀ ਰਗੜ ਦਿੱਤੇ, ਜਿਹੜੇ ਰੇਪ ਵਗੈਰਾ ਕਰਦੇ ਨੇ ਉਹ ਵੀ ਰਗੜ ਦਿੱਤੇ, ਜਿਹੜੇ ਚੋਰੀਆਂ ਕਰਦੇ ਨੇ, ਜਿਹੜੇ ਕਿਸੇ ਨੂੰ ਨਸ਼ੇ 'ਤੇ ਲਾਉਂਦੇ ਨੇ, ਜਿਹੜੇ ਨਸ਼ਾ ਵਿਕਾਉਂਦੇ ਨੇ, ਹਰ ਇੱਕ ਵਰਗ ਉਹ ਸਾਰੇ ਇਹਦੇ ਵਿੱਚ ਰਗੜ ਦਿੱਤੇ। ਪਟਵਾਰੀ, ਤਹਿਸੀਲਦਾਰ, ਹਰ ਇੱਕ ਸਰਕਾਰੀ ਅਹੁਦਾ, ਮਤਲਬ ਤੁਸੀਂ ਗੀਤ ਸੁਣ ਕੇ ਦੇਖੋ, ਕੋਈ ਇਸ ਤਰ੍ਹਾਂ ਹਰ ਤਰ੍ਹਾਂ ਦਾ ਵਰਗ ਰਗੜ ਦਿੱਤਾ, ਕੋਈ ਵੀ ਨਹੀਂ ਛੱਡਿਆ ਸਮੇਤ ਆਪ, ਕਿ ਸਾਰੇ ਹੀ ਇੱਥੇ ਬਾਂਦਰ ਨੇ, ਸਾਰੇ ਹੀ ਆਪ ਦਾ ਉੱਲੂ ਸਿੱਧਾ ਰੱਖਦੇ ਨੇ। ਸੁਣ ਕੇ ਦੇਖਿਓ ਤੁਸੀਂ ਗੀਤ, ਬਹੁਤ ਜਿਹੜਾ ਸੋਹਣਾ ਗੀਤ ਇਹਨਾਂ ਨੇ ਗਾਇਆ, ਜਿਸ ਦੇ ਵਿੱਚ ਸਾਰੇ ਰਗੜ ਦਿੱਤੇ। ਅਤੇ ਕਿੰਨਿਆਂ ਕੁ ਨੂੰ ਗੀਤ ਇਹ ਪਸੰਦ ਹੈ ਅਤੇ ਕਿੰਨਿਆਂ ਕੁ ਨੂੰ ਪਸੰਦ ਨਹੀਂ ਹੈਗਾ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਕਿੰਨੇ ਕੁ ਲੋਕ ਇਹਦੇ ਨਾਲ ਸਹਿਮਤੀ ਜਤਾਉਣਗੇ। ਪਰ ਇੱਕ ਗੱਲ ਜ਼ਰੂਰ ਹੈ, ਨੱਬੇ ਪਚਾਨਵੇਂ ਪਰਸੈਂਟ ਲੋਕ ਇਸ ਗਾਣੇ 'ਚ ਅਸਹਿਮਤੀ ਜਤਾਉਣਗੇ, ਜਿਹੜੇ ਕਹਿਣਗੇ ਗੀਤ ਗਲਤ ਗਾਇਆ ਗਿਆ। ਐ ਨਹੀਂ ਪਤਾ YouTube ਤੋਂ ਜਲਦੀ ਡਿਲੀਟ ਵੀ ਕਰਵਾ ਦੇਣ, ਕਿਉਂ ਸੱਚਾਈ ਹੈ। ਬਾਂਦਰ ਸ਼ਬਦ ਬਹੁਤ ਕੌੜਾ ਲੱਗਦਾ ਹਰ ਇੱਕ ਨੂੰ। ਅਤੇ ਜਿਹੜੇ ਰਗੜੇ ਗਏ ਨੇ, ਜਿਨ੍ਹਾਂ ਜਿਨ੍ਹਾਂ ਦੇ ਵਰਗ ਦੇ ਲੋਕ ਜਿਨ੍ਹਾਂ ਦੇ ਵਿੱਚ ਆ ਗਏ ਨੇ, ਨਾਮ ਆ ਗਏ ਨੇ ਨਾ, ਚਾਹੇ ਰਾਜਨੀਤਿਕ ਹੈ, ਚਾਹੇ ਬੇਅਦਬੀ ਵਾਲਾ ਹੈ, ਚਾਹੇ ਸਰਕਾਰੀ ਹੈ, ਚਾਹੇ ਪਟਵਾਰੀ ਹੈ, ਤਹਿਸੀਲਦਾਰ ਆ, ਚਾਹੇ ਚਾਹੇ ਕੋਈ ਪੱਤਰਕਾਰ ਹੈ, ਚਾਹੇ YouTube ਆ, ਚਾਹੇ ਬਲੋਗਰ ਆ, ਕੁਛ ਵੀ ਹੈ, ਜਿਹਨੂੰ ਖੁਰਕ ਲੜੂਗੀ ਉਹ ਇਸਦਾ ਰਿਪਲਾਈ ਜ਼ਰੂਰ ਦੇਊਗਾ।